ਇਹ ਨੀਂਹ ਪੱਥਰ ਬਣਾਇਆ ਜੀ, ਅਸੀਂ ਆਪ ਖੁਦ ਇੱਟਾਂ ਫੜਾਈਆਂ। ਤੇ ਜਦੋਂ ਪੱਥਰ ਇੱਥੇ ਉਤਾਰਨ ਲੱਗੇ ਤਾਂ ਇੱਥੇ ਇਹ ਗੱਲ ਧਿਆਨ 'ਚ ਆ ਗਈ ਵੀ ਇੱਕ ਸਾਈਡ ਤੇ ਜਿੱਥੇ ਸਰਪੰਚਾਂ ਦੇ ਨਾਮ ਲਿਖੇ ਹੋਏ ਹੈ, ਹੋਰ ਸਾਰੇ ਜਿੱਥੇ ਕਿਤੇ ਉਦਘਾਟਨ ਕੀਤੇ MLA ਸਾਹਿਬ ਨੇ, ਵੀ ਉੱਥੇ ਸਰਪੰਚ ਦਾ ਨਾਮ ਉੱਥੋਂ ਗਾਇਬ ਹੈ, ਉੱਥੇ ਇੱਕ ਕਾਲੇ ਰੰਗ ਦੀ ਟੇਪ ਲੱਗੀ ਹੋਈ ਹੈ। ਨਾਲ ਪਿੰਡ ਹੈ ਬੱਪੀਆਣਾ, ਉੱਥੇ ਵੀ ਇਹੀ ਘਟਨਾਕ੍ਰਮ ਹੋਇਆ, ਉੱਥੇ ਵੀ ਸਰਪੰਚ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ ਤੇ ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ। ਚੇਪੀ ਉਹ ਉਤਰਵਾਤੀ। ਪੰਜ ਚਾਰ ਮਿੰਟਾਂ ਬਾਅਦ ਹੀ ਮੈਨੂੰ ਜੇਈ ਸਾਹਿਬ ਦੁਬਾਰੇ ਕਹਿੰਦੇ ਵੀ ਗੱਲ ਸੁਣ ਯਾਰ ਸਰਪੰਚ, ਮੇਰੀ ਸਾਈਡ ਤੇ ਆ ਤੂੰ। ਕਹਿੰਦਾ ਯਾਰ ਚੇਪੀ ਤਾਂ ਸਾਨੂੰ ਦੁਬਾਰੇ ਲਾਉਣੀ ਪਊਗੀ, ਤੁਸੀਂ ਇੱਥੋਂ ਥੋੜ੍ਹਾ ਜਿਹਾ ਫਿਰ ਸਾਈਡ ਤੇ ਹੋ ਜਾਓ, ਸਾਡੀ ਤਾਂ ਮਜਬੂਰੀ ਹੈ। ਤੇ ਕਹਿੰਦੇ ਵੀ ਮੈਨੂੰ ਫੋਨ ਆਇਆ, ਸਾਡੇ MLA ਸਾਹਿਬ ਦਾ ਹੁਕਮ ਹੈ। ਨਾਮ ਸਰਪੰਚ ਦੇ ਲਿਖੇ ਹੋਏ ਆ, ਜੇ ਕਿਤੇ ਨਾਂ ਲਿਖਣੇ ਹੁੰਦੇ ਤਾਂ ਉਹ ਸਰਪੰਚ ਦੇ ਨਾਮ ਲਿਖਦੇ ਹੀ ਨਾ, ਢੱਕਣ ਦੀ ਕੀ ਲੋੜ ਸੀ?
ਜੀ।
ਸਾਨੂੰ ਰੋਸ ਤਾਂ ਇਸ ਗੱਲ ਦਾ ਵੀ ਨਾਮ ਲਿਖਿਆ ਹੋਣ ਦੇ ਬਾਵਜੂਦ ਵੀ ਇਹਨੂੰ ਢੱਕਿਆ ਗਿਆ। MLA ਸਾਹਿਬ ਦਾ ਹਲਕੇ ਦੇ ਵਿਧਾਇਕ ਹੈ, ਉਹ ਸਾਡੇ ਵੀ MLA ਹੈ ਕਿ ਅਸੀਂ ਆਪਾਂ ਉਹਨਾਂ ਦੇ ਹਾਰ ਪਾਵਾਂਗੇ, MLA ਸਾਹਿਬ ਨੇ ਆਉਣਾ, ਪਰ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਹੈ, ਕਿਉਂ ਇਹ ਕੀਤਾ ਗਿਆ।
ਵੈਸੇ ਜੇ ਆਪਾਂ ਪਿੰਡ ਦੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਨੂੰ ਕੋਈ ਤੁਹਾਨੂੰ ਉਹਦੇ ਵਿੱਚ ਵੀ ਕੋਈ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਤੁਹਾਡੀ ਪਾਰਟੀ ਹੋਰ ਆ, ਸਰਕਾਰ ਤੁਹਾਡੀ ਹੈ ਨਹੀਂ ਗੀ।
ਹਾਂਜੀ, ਉਹ ਤਾਂ ਫਿਰ ਜਦੋਂ ਹੁਣ ਸਰਕਾਰ ਦੇ ਉਲਟ ਜਿਹੜੀਆਂ ਪੰਚਾਇਤਾਂ ਹੈ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਹੀ ਹੈ ਜੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਸਰਕਾਰ ਪੰਜਾਬ ਦੇ ਪਿੰਡਾਂ ਦੇ ਸਿਰਫ ਆਮ ਆਦਮੀ ਪਾਰਟੀ ਦੇ ਸਰਪੰਚਾਂ ਨੂੰ ਸਰਪੰਚ ਸਮਝਦੀ ਹੈ, ਕਿਉਂਕਿ ਜੇਕਰ ਹੋਰ ਪਾਰਟੀ ਦਾ ਸਰਪੰਚ ਆ ਤਾਂ ਉਹਦੇ ਨਾਮ ਦੇ ਉੱਪਰ ਚੇਪੀ ਲੱਗ ਜਾਂਦੀ ਹੈ। ਅਸੀਂ ਗੱਲ ਕਰ ਰਹੇ ਹਾਂ ਮਾਨਸਾ ਹਲਕੇ ਦੇ ਪਿੰਡ ਗੁਰਥੜੀ ਦੀ, ਜਿੱਥੇ ਸੜਕ ਨਿਰਮਾਣ ਦਾ ਇੱਕ ਨੀਂਹ ਪੱਥਰ ਰੱਖਿਆ ਜਾਂਦਾ ਜੋ ਕਿ ਸਾਡੇ ਪਿੱਛੇ ਮੌਜੂਦ ਆ। ਤਾਂ ਉੱਥੇ ਪਿੰਡ ਦੇ ਜੋ ਸਰਪੰਚ ਨੇ ਸ਼੍ਰੀਮਤੀ ਜਸਵੀਰ ਕੌਰ, ਉਹਨਾਂ ਦੇ ਨਾਮ ਦੇ ਉੱਪਰ ਇੱਕ ਟੇਪ ਲਗਾਈ ਜਾਂਦੀ ਹੈ ਉਦਘਾਟਨ ਕਰਨ ਤੋਂ ਪਹਿਲਾਂ। ਉਹਦਾ ਕਾਰਨ ਕੀ ਹੈ ਕਿ ਉਹ ਸਰਪੰਚ ਨੇ ਜੋ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਦੇਖ ਸਕਦੇ ਹੋ ਕਿ ਇੱਥੇ ਲਿਖਿਆ ਹੋਇਆ, ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਮੁੱਚੀ ਰਹਿਨਮਾਈ ਹੇਠ ਅਤੇ ਸਰਦਾਰ ਹਰਚੰਦ ਸਿੰਘ ਬਰਸ਼ਟ ਚੇਅਰਮੈਨ ਪੰਜਾਬ ਮੰਡੀ ਬੋਰਡ ਜੋੜ ਸੜਕ ਫਿਰਨੀ ਪਿੰਡ ਗੁੜਥੜੀ ਤੋਂ ਸ਼ਮਸ਼ਾਨ ਘਾਟ ਦਾ ਨੀਂਹ ਪੱਥਰ, ਜੋ ਕਿ ਡਾਕਟਰ ਵਿਜੇ ਸਿੰਗਲਾ ਜੋ ਮਾਨਸਾ ਤੋਂ ਵਿਧਾਇਕ ਨੇ, ਉਹਨਾਂ ਨੇ ਇਸ ਦਾ ਉਦਘਾਟਨ ਕੀਤਾ। ਪਰ ਚੇਪੀ ਕਿਉਂ ਲਾਉਣੀ ਪੈ ਗਈ ਹੈ, ਸਾਰੀ ਗੱਲਬਾਤ ਕਰਦੇ। ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਪੰਚਾਇਤ ਮੌਜੂਦ ਆ ਤੇ ਜੋ ਸਰਪੰਚ ਨੇ ਉਹਨਾਂ ਦੇ ਭਾਈ ਮੌਜੂਦ ਨੇ। ਪੂਰੀ ਘਟਨਾ ਦਾ ਜਿਹੜਾ ਕਾਰਨ ਜਾਣਦੇ ਆ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ Lok Awaz Tv ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਪਿੰਡ ਆਉਣ ਤੇ।
ਜੀ ਬਾਈ, ਜਦੋਂ ਮੈਂ ਗੱਲ ਕੀਤੀ ਕਿ ਤੁਹਾਡੇ ਪਿੰਡ ਉਦਘਾਟਨ ਹੋਣਾ ਸੀਗਾ ਤਾਂ ਸਰਪੰਚ ਜੋ ਹੁੰਦਾ ਪਿੰਡ ਦੀ ਮਾਂ ਕਿਹਾ ਜਾਂਦਾ ਕਿ ਪਿੰਡ ਆ ਜਿਹੜਾ ਸਰਪੰਚ ਦੇ ਨਾਲ ਚੱਲਦਾ, ਪਰ ਸਰਪੰਚ ਦਾ ਨਾਮ ਕਿਉਂ ਲੁਕਾਉਣਾ ਪੈ ਗਿਆ, ਇਹੋ ਜਿਹਾ ਕੀ ਕਾਰਨ ਸੀਗਾ?
ਹਾਂਜੀ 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 ਦੇਖੋ ਜੀ, ਇਹ ਤਾਂ ਹੁਣ ਸੰਬੰਧਿਤ ਅਫਸਰ ਦੱਸ ਸਕਦੇ ਹੈ ਜਾਂ MLA ਸਾਹਿਬ ਦੱਸ ਸਕਦੇ ਹੈ, ਜਿਨ੍ਹਾਂ ਦਾ ਇੱਥੇ ਜਿਨ੍ਹਾਂ ਦੀ ਮਰਜ਼ੀ ਦੇ ਨਾਲ ਉਹਨਾਂ ਨੇ ਕੀ ਭਾਵਨਾ ਨਾਲ ਕੀ ਸੋਚ ਕੇ ਇਹ ਨਾਮ ਤੇ ਚੇਪੀ ਲਾਈ ਜੀ।
ਹੂੰ ਹੂੰ
ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਅਸੀਂ ਤਾਂ ਸਾਰਾ ਘਟਨਾਕ੍ਰਮ ਜੋ ਹੋਇਆ ਉਹ ਤੁਹਾਨੂੰ ਦੱਸ ਦਿਆਂਗੇ।
ਜੀ ਹੂੰ ਇਹ ਕੀ ਵਾਪਰਿਆ, ਮਤਲਬ ਕਿਵੇਂ ਤੁਹਾਨੂੰ ਫੋਨ ਆਉਂਦਾ ਕਿ ਭਾਈ ਆਹ ਉਦਘਾਟਨ ਕਰਨਾ ਹੈ, ਕੀ ਕੁਝ ਹੁੰਦਾ ਸਰ?
ਹਾਂਜੀ, ਇਹ ਮੈਨੂੰ ਦੋ ਦਿਨ ਪਹਿਲਾਂ ਫੋਨ ਆਉਂਦਾ ਜੀ ਇਹ ਸੰਬੰਧਿਤ ਮਹਿਕਮੇ ਦੇ ਜੇਈ ਸਾਹਿਬ ਦਾ ਕਿ ਤੁਹਾਡੇ ਪਿੰਡ MLA ਸਾਹਿਬ ਨੇ ਉਦਘਾਟਨ ਕਰਨ ਆਉਣਾ ਪਰਸੋਂ ਨੂੰ, ਤੇ ਅਸੀਂ ਤੁਹਾਨੂੰ ਇਹਦਾ ਮਾਡਲ ਭੇਜਦੇ ਹਾਂ, ਡਿਜ਼ਾਈਨ, ਤੁਸੀਂ ਉੱਥੇ ਨੀਂਹ ਪੱਥਰ ਤਿਆਰ ਕਰ ਦਿਓ।
ਹੂੰ
ਤੇ ਜਿਹੜਾ ਨੀਂਹ ਪੱਥਰ ਦਾ ਉਹ ਪੱਥਰ ਹੈ ਜਿਹੜਾ ਵਿੱਚ ਲਾਉਣਾ ਹੈ, ਉਹ ਆਪਾਂ ਮੌਕੇ ਤੇ ਘੰਟਾ ਦੋ ਘੰਟੇ ਪਹਿਲਾਂ ਲਾਵਾਂਗੇ। ਚਲੋ ਜੀ, ਅਸੀਂ ਮਿਲ ਕੇ ਸਾਰਿਆਂ ਨੇ, ਕਿਉਂਕਿ ਐਮਰਜੈਂਸੀ 'ਚ ਹੀ ਸਾਨੂੰ ਦੱਸਿਆ ਗਿਆ, ਅਸੀਂ ਆ ਸਾਰੇ ਸਾਡੇ ਮੈਂਬਰ ਸਾਹਿਬਾਨ, ਪੂਰੀ ਪੰਚਾਇਤ ਖੜ੍ਹੀ ਹੈ, ਅਸੀਂ ਐਮਰਜੈਂਸੀ ਸ਼ਾਮ ਨੂੰ ਇਹ ਨੀਂਹ ਪੱਥਰ ਬਣਾਇਆ ਜੀ, ਅਸੀਂ ਆਪ ਖੁਦ ਇੱਟਾਂ ਫੜਾਈਆਂ ਕਿਉਂਕਿ ਸਮਾਂ ਘੱਟ ਸੀਗਾ।
ਜੀ। ਠੀਕ ਹੈ। ਹੂੰ
ਅਸੀਂ ਪੂਰੀ ਤਿਆਰੀ ਕਰਕੇ ਉਹਨਾਂ ਨੂੰ ਫੋਨ ਕਰਤਾ ਕਿ ਸਾਡੇ ਵੱਲੋਂ ਇਹ ਨੀਂਹ ਪੱਥਰ ਦੀ ਪੂਰੀ ਤਿਆਰੀ ਹੈ ਜੀ, ਵੀ ਤੁਸੀਂ ਜੋ ਕਰਨਾ ਹੈ ਜਦੋਂ ਮਰਜ਼ੀ ਆ ਕੇ ਉਦਘਾਟਨ ਕਰ ਦਿਓ ਤੇ ਜਦੋਂ ਮਰਜ਼ੀ ਇਹ ਪੱਥਰ ਲਾ ਦਿਓ।
ਹੂੰ ਜੀ।
ਤੇ ਜਦੋਂ ਉਹਨਾਂ ਨੇ ਸਾਨੂੰ ਮੈਨੂੰ ਕਿਹਾ ਵੀ ਪੱਥਰ ਅਸੀਂ ਤੁਹਾਡੇ ਕੋਲੇ ਰੱਖ ਜਾਂਗੇ ਘਰੇ, ਵੀ ਕੱਲ੍ਹ ਦੋ ਘੰਟੇ ਪਹਿਲਾਂ ਹੀ ਆਪਾਂ ਫਿੱਟ ਕਰਾਂਗੇ, ਵੀ ਕਈ ਵਾਰ ਕੋਈ ਬੰਦਾ ਕੋਈ ਸ਼ਰਾਰਤ ਕਰ ਜਾਂਦਾ, ਕੋਈ ਉਹ ਨਾ ਕਰ ਜੇ। ਮੈਂ ਕਿਹਾ ਜੀ ਠੀਕ ਹੈ, ਪਰ ਉਹ ਪੱਥਰ ਰੱਖ ਕੇ ਨਹੀਂ ਗਏ ਜੀ। ਇੱਥੇ ਆਮ ਆਦਮੀ ਪਾਰਟੀ ਦੇ ਕੋਈ ਵਰਕਰ ਸੀਗਾ, ਉਹਨਾਂ ਦੇ ਘਰੇ ਇਹ ਪੱਥਰ ਰੱਖਤਾ।
ਹੂੰ
ਤੇ ਜਦੋਂ ਪੱਥਰ ਇੱਥੇ ਉਤਾਰਨ ਲੱਗੇ ਤਾਂ ਇੱਥੇ ਪਿੰਡ ਦੀ ਸੰਗਤ ਕੁਝ ਬੰਦੇ ਖੜ੍ਹੇ ਸੀ ਜੀ, ਉਹਨਾਂ ਦੇ ਇਹ ਗੱਲ ਧਿਆਨ 'ਚ ਆ ਗਈ ਵੀ ਇੱਕ ਸਾਈਡ 'ਤੇ ਜਿੱਥੇ ਸਰਪੰਚਾਂ ਦੇ ਨਾਮ ਲਿਖੇ ਹੋਏ ਹੈ, ਹੋਰ ਸਾਰੇ ਜਿੱਥੇ ਕਿਤੇ ਉਦਘਾਟਨ ਕੀਤੇ MLA ਸਾਹਿਬ ਨੇ, ਵੀ ਉੱਥੇ ਸਰਪੰਚ ਦਾ ਨਾਮ ਉੱਥੋਂ ਗਾਇਬ ਹੈ, ਉੱਥੇ ਇੱਕ ਕਾਲੇ ਰੰਗ ਦੀ ਟੇਪ ਲੱਗੀ ਹੋਈ ਹੈ।
ਜੀ। ਠੀਕ ਹੈ।
ਹਾਂਜੀ। ਤੇ ਫਿਰ ਮੈਨੂੰ ਜਦੋਂ ਫੋਨ ਆਇਆ ਕਿ ਬਾਈ ਆਹ ਗੱਲ ਹੈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪੂਰੀ ਤਰ੍ਹਾਂ ਕਨਫਰਮ ਕਰ ਲਓ ਤੁਸੀਂ ਵੀ ਇਹ ਗੱਲ ਹੈਗੀ ਹੈ। ਉਹ ਕਹਿੰਦੇ ਹਾਂਜੀ ਬਿਲਕੁਲ ਇਹ ਗੱਲ ਹੈਗੀ, ਉੱਥੇ ਕਾਲੇ ਰੰਗ ਦੀ ਟੇਪ ਲੱਗੀ ਹੋਈ ਹੈ।
ਹੂੰ
ਤੇ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਜੀ, ਇਹ ਗੱਲ ਪਿੰਡ ਦੇ ਵਿੱਚ ਤੁਹਾਨੂੰ ਪਤਾ ਫੈਲ ਜਾਂਦੀ ਹੈ ਜੀ ਪਿੰਡਾਂ ਦੇ ਵਿੱਚ।
ਜੀ।
ਮੈਂ MLA ਸਾਹਿਬ ਨੂੰ, ਵਿਜੇ ਸਿੰਗਲਾ ਜੀ ਨੂੰ ਇਸ ਸੰਬੰਧ ਦੇ ਵਿੱਚ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ। ਮੈਂ ਉਹਨਾਂ ਨੂੰ ਫੋਨ ਕੀਤਾ ਵੀ MLA ਸਾਹਿਬ ਸਾਡੇ ਪਿੰਡ ਦੇ ਵਿੱਚ ਇਹ ਤੁਸੀਂ ਆ ਰਹੇ ਹੋ ਉਦਘਾਟਨ ਕਰਨ, ਪਰ ਕਾਲੇ ਰੰਗ ਦੀ ਟੇਪ ਲੱਗੀ ਹੋਈ ਹੈ, ਵੀ ਜਿਹੜੀ ਗੱਲ ਦਾ ਹੁਣ ਸਾਰੇ ਪਿੰਡ ਦੇ ਵਿੱਚ ਇਹ ਗੱਲ ਪਤਾ ਲੱਗ ਗਈ ਵੀ ਉੱਥੇ ਕਿਸੇ ਕਿਸਮ ਦਾ ਕੋਈ ਵਾਦ ਵਿਵਾਦ ਨਾ ਹੋ ਜੇ, ਵੀ ਤੁਸੀਂ ਇਹ ਸੰਪਰਕ ਕਰੋ ਜੀ ਵੀ ਕਿਹਨੇ ਲਾਈ ਹੈ, ਕਿਹਦੀ ਸ਼ਰਾਰਤ ਹੈ, ਵੀ ਇਹਨੂੰ ਤੁਸੀਂ ਹਟਵਾ ਦਿਓ, ਵੀ ਇਹ ਗੱਲ ਉੱਥੇ ਮਾਹੌਲ ਵਿਗੜ ਜੂਗਾ, ਵਧੀਆ ਨਹੀਂ ਰਹਿਣੀ।
ਜੀ। ਹੂੰ
ਉਹ ਕਹਿੰਦੇ ਵੀ ਚਲੋ ਠੀਕ ਹੈ, ਸਾਡੇ ਸਾਨੂੰ ਤਾਂ ਨਹੀਂ ਪਤਾ ਇਹ ਕਿਹਨੇ ਲਵਾਈ ਹੈ, ਪਰ ਮੈਂ ਵੇਖਦਾ।
ਹੂੰ
ਤੇ ਫਿਰ ਮੈਂ ਉਹਨਾਂ ਦੇ ਪੀਏ ਸਾਹਿਬ ਨੂੰ ਵੀ ਫੋਨ ਕੀਤਾ, ਗੁਰਲਾਲ ਸਿੰਘ ਨੇ ਉਹ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਆਹ ਮਸਲਾ ਹੈ, ਮੈਂ ਕਿਹਾ ਵੀ ਕੱਲ੍ਹ ਨੂੰ MLA ਸਾਹਿਬ ਨੇ ਆਉਣਾ ਹੈ ਤੇ ਉੱਥੇ ਲੋਕਾਂ ਦਾ ਇਕੱਠ ਹੋਣਾ ਹੈ, ਵੀ ਆਪਾਂ ਕਿਸੇ ਵਾਦ ਵਿਵਾਦ 'ਚ ਨਾ ਪਈਏ, ਉਹ ਚੇਪੀ ਤੁਸੀਂ ਹਟਵਾ ਦਿਓ।
ਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਗੱਲ ਕਰ ਲੈਂਦੇ ਹਾਂ। ਜਦੋਂ ਅਸੀਂ ਸਵੇਰੇ ਉਦਘਾਟਨ ਤੋਂ ਪਹਿਲਾਂ ਇੱਥੇ ਆਏ ਜੀ, ਇਸ ਗੱਲ ਦਾ ਪੂਰਾ ਉਦੋਂ ਤੱਕ ਰੌਲਾ ਪੈ ਚੁੱਕਿਆ ਸੀਗਾ ਤੇ ਚੇਪੀ ਉਹ ਉਤਰਵਾਤੀ।
ਜੀ। ਠੀਕ ਹੈ।
ਆਹ ਦੇਖੋ ਇੱਥੇ ਤੁਸੀਂ ਦੇਖੋਗੇ ਚੇਪੀ ਇੱਥੋਂ ਉਤਾਰੀ ਹੋਈ ਹੈ ਜਿੱਥੋਂ, ਉੱਥੇ ਅਜੇ ਵੀ ਅੱਧੀ ਕੁਛ ਚੇਪੀ ਦੇ ਨਿਸ਼ਾਨ ਮੌਜੂਦ ਨੇ, ਗੂੰਦ ਵੀ ਲੱਗੀ ਹੋਈ ਹੈ ਉੱਥੇ।
ਹੂੰ
ਤੇ ਜਦੋਂ ਇਹ ਉਤਰਵਾਤੀ ਜੀ, ਚਲੋ ਸੰਗਤ ਜਿੱਥੇ ਰੋਸ ਸੀਗਾ ਵੀ ਕਿਉਂ ਕੀਤਾ, ਬੰਦੇ ਸੰਗਤ ਕਹਿੰਦੀ ਆਪਾਂ ਐਮ ਐਲ MLA ਸਾਹਿਬ ਤੋਂ ਪੁੱਛਾਂਗੇ ਵੀ ਇਹ ਚੇਪੀ ਕੀ ਕਾਰਨ ਹੈ, ਕਿਉਂ ਲਗਾਈ ਗਈ ਸਰਪੰਚ ਦੇ ਨਾਮ ਤੇ।
ਜੀ।
ਚਲੋ ਅਸੀਂ ਕਿਹਾ ਵੀ ਆਪਾਂ ਕਿਸੇ ਮਸਲਾ ਨਹੀਂ, ਕੋਈ ਇੱਥੇ ਇਸ਼ੂ ਨਹੀਂ ਬਣਾਉਣਾ, ਵੀ ਆਪਾਂ ਕੋਈ ਸਵਾਲ ਨਹੀਂ ਕਰਨਾ, ਕੁਛ ਨਹੀਂ ਪੁੱਛਣਾ, MLA ਸਾਹਿਬ ਆਉਣਗੇ ਤੇ ਉਦਘਾਟਨ ਕਰਕੇ ਜਾਣਗੇ। ਅਸੀਂ ਇਹ ਗੱਲ ਤੇ ਸਾਰੇ ਸਹਿਮਤ ਹੋ ਗਏ ਜੀ। ਪਰ ਉਦੋਂ ਹੀ ਪੰਜ ਚਾਰ ਮਿੰਟਾਂ ਬਾਅਦ ਹੀ ਮੈਨੂੰ ਜੇਈ ਸਾਹਿਬ ਦੁਬਾਰੇ ਕਹਿੰਦੇ ਵੀ ਗੱਲ ਸੁਣ ਯਾਰ ਸਰਪੰਚ, ਮੇਰੀ ਸਾਈਡ ਤੇ ਆ ਤੂੰ।
ਹੂੰ
ਮੈਂ ਕਿਹਾ ਹਾਂਜੀ ਜੀ ਸਾਹਿਬ। ਤੇ ਕਹਿੰਦਾ ਯਾਰ ਚੇਪੀ ਤਾਂ ਸਾਨੂੰ ਦੁਬਾਰੇ ਲਾਉਣੀ ਪਊਗੀ, ਤੁਸੀਂ ਇੱਥੋਂ ਥੋੜ੍ਹਾ ਜਿਹਾ ਫਿਰ ਸਾਈਡ ਤੇ ਹੋ ਜਾਓ, ਸਾਡੀ ਤਾਂ ਮਜਬੂਰੀ ਹੈ।
ਠੀਕ ਹੈ।
ਮੈਂ ਕਿਹਾ ਵੀ ਕੀ ਮਜਬੂਰੀ ਹੈ?
ਹੂੰ
ਕਹਿੰਦੇ ਵੀ ਸਾਨੂੰ ਗੁਰਪ੍ਰੀਤ ਸਿੰਘ ਨੇ ਸਾਡੇ ਜੇਈ ਸਾਹਿਬ ਜੀ, ਜਿਨ੍ਹਾਂ ਨੇ ਮੈਨੂੰ ਇਹ ਗੱਲ ਕਹੀ, ਤੇ ਕਹਿੰਦੇ ਵੀ ਮੈਨੂੰ ਫੋਨ ਆਇਆ ਸਾਡੇ ਅਫਸਰਾਂ ਦਾ, ਐਸਸੀ ਸਾਹਿਬ ਦਾ, ਖੰਨਾ ਸਾਹਿਬ ਦਾ ਤੇ MLA ਸਾਹਿਬ ਦਾ ਹੁਕਮ ਹੈ। ਕਹਿੰਦੇ ਵੀ ਇਹ ਸਾਨੂੰ ਜਾਂ ਤਾਂ ਕਾਲਾ ਰੰਗ ਮਾਰਨਾ ਪਊਗਾ ਇਹਦੇ ਉੱਪਰ ਜਾਂ ਚੇਪੀ ਲਾਉਣੀ ਪਊ। ਕਹਿੰਦੇ ਯਾਰ ਕੋਈ ਮਸਲਾ ਨਾ ਖੜਾ ਹੋ ਜੇ, ਤੁਸੀਂ ਆਪਦਾ ਸਾਈਡ ਹੋ ਜਾਓ।
ਹੂੰ
ਮੈਂ ਕਿਹਾ ਵੀ ਚਲੋ ਠੀਕ ਹੈ, ਜੇ ਤੁਹਾਡੀ ਐਡੀ ਮਜਬੂਰੀ ਹੈ ਤਾਂ ਤੁਸੀਂ ਸਾਰਿਆਂ ਦੇ ਸਾਹਮਣੇ ਹੀ ਇੱਥੇ ਲਾ ਦਿਓ ਚੇਪੀ।
ਜੀ।
ਅਸਲ ਤਾਂ ਜਦੋਂ MLA ਸਾਹਿਬ ਆ ਗਏ ਉਦੋਂ ਹੀ ਆਪਾਂ ਲਾ ਦਿਆਂਗੇ, ਸਾਰੀ ਸੰਗਤ ਨੂੰ ਨਾਲੇ ਪਤਾ ਲੱਗ ਜੂਗਾ ਵੀ ਚੇਪੀ ਸਾਰਿਆਂ ਦੇ ਸਾਹਮਣੇ ਲਾਈ ਗਈ ਹੈ। ਚਲੋ ਜੀ, ਇੱਥੇ ਫਿਰ ਪੁਲਿਸ ਦੇ ਮੁਲਾਜ਼ਮ ਆ ਗਏ, ਉਹ ਵੀ ਆ ਕੇ ਕਹਿੰਦੇ ਯਾਰ ਮਾਹੌਲ ਖਰਾਬ ਹੋ ਜਾਊਗਾ ਵੀ ਤੁਸੀਂ ਪਾਸਾ ਵੱਟੋ ਇਸ ਚੀਜ਼ ਤੋਂ। ਚਲੋ ਅਸੀਂ ਫਿਰ ਇਹੀ ਮੁਨਾਸਿਬ ਸਮਝਿਆ ਜੀ, ਅਸੀਂ ਸਾਡੇ ਜਿਹੜੇ ਬੰਦੇ ਸੀਗੇ ਅਸੀਂ ਉਹਨਾਂ ਨੂੰ ਲੈ ਕੇ ਆਪਦੇ ਘਰੇ ਚੱਲ ਗਏ। ਪਰ ਉੱਥੇ ਅਸੀਂ ਇੱਕ ਵੀਡੀਓ ਬਣਾ ਲਈ ਉਦੋਂ।
ਠੀਕ ਹੈ।
ਹਾਂ, ਇੱਥੇ ਵੀ ਜੋ ਮਸਲਾ ਸਾਰਾ ਇਹ ਹੋਇਆ ਉਹ ਵੀਡੀਓ ਦੇ ਵਿੱਚ ਅਸੀਂ ਸਾਰਾ ਦੱਸਿਆ ਵੀ ਆਹ ਮਸਲਾ ਹੈ, ਤੇ MLA ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਅਸੀਂ ਉਹ ਵੀਡੀਓ ਮੈਂ ਆਪਦੇ ਅਕਾਊਂਟ 'ਤੇ ਪਾਤੀ ਸੀ, ਉਹ ਵਾਇਰਲ ਹੋ ਗਈ ਜੀ, ਉਹ ਪਬਲਿਕ ਡੋਮੇਨ 'ਚ ਆ ਗਈ। ਤੇ ਫਿਰ ਅਸੀਂ ਤਾਂ ਇੱਥੇ ਹੈ ਨਹੀਂ ਸੀ, ਅਸੀਂ ਜਦੋਂ ਚਲੇ ਗਏ ਸੀ, MLA ਸਾਹਿਬ ਨੇ ਆ ਕੇ ਦਾ ਉਦਘਾਟਨ ਕੀਤਾ, ਪਰ ਉਦੋਂ ਜਦੋਂ ਅਸੀਂ ਫਿਰ ਦੁਬਾਰਾ ਆਏ ਉਦੋਂ ਇੱਥੇ ਚੇਪੀ ਹੈ ਨਹੀਂ ਸੀ।
ਠੀਕ ਹੈ।
ਇਹ ਇਹ ਘਟਨਾ ਹੋਈ ਹੈ ਜੀ।
ਠੀਕ ਹੈ। ਅੱਛਾ, ਜਦੋਂ ਤੁਸੀਂ ਜੇਈ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ MLA ਸਾਹਿਬ ਦਾ ਹੁਕਮ ਹੈ, ਤਾਂ ਇਹਦਾ ਕਾਰਨ ਕੀ ਮੰਨਦੇ ਹੋ? ਸਰਪੰਚ ਦਾ ਨਾਮ ਲੁਕਾਉਣਾ ਕਿਉਂ ਉਹਨਾਂ ਨੇ ਕਿਹਾ ਕਿ ਭਾਈ ਚੇਪੀ ਜਾਂ ਰੰਗ ਸਾਨੂੰ ਮਾਰਨਾ ਪੈਣਾ ਇਹਦੇ ਉੱਤੇ?
ਮੈਂ ਪੁੱਛਿਆ ਸੀ, ਮੈਂ ਜੀ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਸਾਹਿਬ ਇਹ ਚੰਗੀ ਗੱਲ ਹੈ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਉਹ ਉਹਨਾਂ ਨੇ ਆਪਦੀ ਮਜਬੂਰੀ ਜ਼ਾਹਿਰ ਕੀਤੀ ਜੀ, ਕਹਿੰਦੇ ਵੀ ਸਾਨੂੰ ਤਾਂ ਜੋ ਹੁਕਮ ਹੈ ਜੀ ਅਸੀਂ ਤਾਂ ਉਹੀ ਕਰ ਸਕਦੇ ਹਾਂ, ਸਾਨੂੰ ਤਾਂ ਪਤਾ ਨਹੀਂ, ਕਹਿੰਦੇ ਵੀ ਤੁਸੀਂ ਜਾਂ ਤਾਂ ਆਪ ਗੱਲ ਕਰ ਲਓ, ਸਾਨੂੰ ਤਾਂ ਇਹ ਹੁਕਮ ਆਇਆ, ਸਾਨੂੰ ਤਾਂ ਉਹ ਕਰਨਾ ਪੈਣਾ।
ਹੂੰ ਹੂੰ ਮਤਲਬ ਜਿਹੜੇ ਪਿੰਡ ਦੇ ਵਿੱਚ ਵਿਕਾਸ ਹੋਣਾ ਆ, ਜਿਹੜੇ ਪਿੰਡ ਦਾ ਸਰਪੰਚ ਹੈ ਉਹਦਾ ਨਾਮ ਹੀ ਲੁਕਾਉਣ ਤੇ ਆ ਗਏ ਹਨ।
ਹਾਂਜੀ ਹਾਂ, ਉਹ ਲੁਕੋਈ ਗਿਆ ਜੀ।
ਹਾਂ
ਪਹਿਲਾਂ ਅਸੀਂ ਚੇਪੀ ਲਹਾਈ ਤੇ ਬਾਅਦ ਦੇ ਵਿੱਚ ਫਿਰ ਉਹ ਇਸ ਚੀਜ਼ 'ਤੇ ਬਜਿੱਦ ਹੋ ਗਏ ਕਿ ਅਸੀਂ ਚੇਪੀ ਲਾਵਾਂਗੇ।
ਹੂੰ
ਤੇ ਫਿਰ ਸਾਨੂੰ ਸਾਡੇ ਮਨ 'ਚ ਰੋਸ ਸੀਗਾ ਜੀ, ਹੋਣਾ ਵੀ ਚਾਹੀਦਾ ਜੋ ਜਾਇਜ਼ ਸੀਗਾ, ਸਾਰੀ ਪੰਚਾਇਤ ਸੀ ਇੱਥੇ, ਸਾਰੀ ਸੰਗਤ ਸੀ। ਫਿਰ ਅਸੀਂ ਉਹ ਵੀਡੀਓ ਬਣਾਈ ਰੋਸ ਦੇ ਵਿੱਚ ਵੀ ਸਾਡੇ ਨਾਲ ਆਹ ਧੱਕਾ ਹੋ ਰਿਹਾ।
ਹੂੰ ਇਹਦਾ ਕਾਰਨ ਤੁਸੀਂ ਇਹੀ ਮੰਨਦੇ ਹੋ ਕਿ ਜਿਹੜੀ ਪਾਰਟੀ ਸਰਪੰਚ ਦੀ ਹੋਰ ਆ ਤੇ ਸਰਕਾਰ ਹੋਰ ਪਾਰਟੀ ਦੀ?
ਹਾਂਜੀ, ਫਿਰ ਇਹੀ ਕਹਿ ਸਕਦੇ ਹਾਂ, ਇਹੀ ਹੋਇਆ।
ਹੂੰ
ਇੱਕ ਸਾਡੇ ਹੋਰ ਨਾਲ ਪਿੰਡ ਹੈ ਬੱਪੀਆਣਾ, ਉੱਥੇ ਵੀ ਇਹੀ ਘਟਨਾਕ੍ਰਮ ਹੋਇਆ, ਉੱਥੇ ਵੀ ਸਰਪੰਚ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ ਤੇ ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ।
ਜੀ। ਹੂੰ
ਇਹਨਾਂ ਦੋ ਪਿੰਡਾਂ 'ਚ ਹੀ ਸਰਪੰਚਾਂ ਦੇ ਨਾਮ 'ਤੇ ਚੇਪੀ ਲਾਈ ਗਈ ਹੈ ਜੀ।
ਠੀਕ ਹੈ। ਅੱਛਾ, ਉਹ ਪਿੰਡ ਦੇ ਵਿੱਚ ਵੀ ਲਾਈ ਗਈ ਹੈ।
ਹਾਂਜੀ, ਬੱਪੀਆਣਾ ਪਿੰਡ 'ਚ। ਮੈਨੂੰ ਉੱਥੋਂ ਫਿਰ ਸਾਡੇ ਜਦੋਂ ਇਹ ਹੋਇਆ ਉੱਥੋਂ ਫੋਨ ਆਇਆ ਜੀ ਉੱਥੋਂ ਦੇ ਸਰਪੰਚ ਦਾ, ਕਹਿੰਦੇ ਯਾਰ ਸਾਨੂੰ ਵੀ ਉਦਘਾਟਨ ਇਹ ਜਦੋਂ ਕੀਤਾ ਇਹ ਸਮਾਰੋਹ 'ਚ ਬੁਲਾਇਆ ਨਹੀਂ ਗਿਆ, ਕੋਈ ਸੁਨੇਹਾ ਨਹੀਂ ਲਾਇਆ ਸਾਨੂੰ, ਪੰਚਾਇਤ ਉੱਥੇ ਨਹੀਂ ਸੀ ਹਾਜ਼ਰ।
ਹੂੰ ਹੂੰ ਹੂੰ
ਕਹਿੰਦੇ ਸਾਨੂੰ ਵੀ ਇਹ ਲੱਗਦਾ ਸਾਡੀ ਵੀ ਚੇਪੀ ਨਾ ਹੋਵੇ।
ਜੀ।
ਤੇ ਜਦੋਂ ਉਹਨਾਂ ਨੇ ਜਾ ਕੇ ਚੈੱਕ ਕੀਤਾ ਤੇ ਉੱਥੇ ਵੀ ਇਹੀ ਸੇਮ ਚੇਪੀ ਲੱਗੀ ਹੋਈ ਸੀ ਜੀ।
ਹੂੰ
ਫਿਰ ਉਹਨਾਂ ਨੇ ਵੀ ਸਵੇਰੇ ਪਿੰਡ ਦਾ ਇਕੱਠ ਕਰਕੇ ਸਾਰੀ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਮੈਂ ਵੀ ਉੱਥੇ ਗਿਆ ਸੀ ਤੇ ਉੱਥੋਂ ਉਹ ਚੇਪੀ ਉਤਾਰੀ ਤਾਂ ਨੀਚੋਂ ਸਰਪੰਚ ਦਾ ਨਾਮ ਸਰਦਾਰ ਚਮਕੌਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਬੱਪੀਆਣਾ, ਉਹ ਵੀ ਉਹਦੇ ਵਿੱਚੋਂ ਨਿਕਲਿਆ ਜੀ ਨਾਮ।
ਹੂੰ ਇਹ ਫਿਰ ਕੀ ਸਮਝਦੇ ਹੋ ਕਿ ਜਿਹੜੀ ਸਰਕਾਰ ਹੈ ਉਹ ਤੁਹਾਨੂੰ ਸਰਪੰਚ ਨਹੀਂ ਸਮਝਦੀ ਪਿੰਡ ਦਾ?
ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ ਜੀ, ਇਹ ਤਾਂ ਸਰਕਾਰ ਤੋਂ ਤੁਸੀਂ ਤੁਸੀਂ ਪੁੱਛੋ ਸਰਕਾਰ ਤੋਂ ਜਾਂ ਸਰਕਾਰ ਆਪ ਜਾਂ MLA ਸਾਹਿਬ ਦੱਸਣ ਵੀ ਕੀ ਗੱਲ ਹੈ, ਕਿਉਂ ਨਹੀਂ ਸਰਪੰਚ ਸਮਝਦੇ, ਕਿਉਂ ਉਹਨਾਂ ਨੂੰ ਢੱਕਣ ਦੀ ਲੋੜ ਪਈ।
ਹੂੰ ਜੀ ਹੂੰ
MLA ਸਾਹਿਬ ਦਾ ਹਲਕੇ ਦੇ ਵਿਧਾਇਕ ਹੈ, ਉਹ ਸਾਡੇ ਵੀ MLA ਹੈ।
ਹੂੰ
ਜਦੋਂ ਕੋਈ MLA ਚੁਣਿਆ ਜਾਂਦਾ ਬੇਸ਼ੱਕ ਕੋਈ ਵੀ ਕਿਸੇ ਵੀ ਪਾਰਟੀ ਦਾ, ਉਹ ਸਾਰਿਆਂ ਦੀ ਬਣ ਜਾਂਦੇ।
ਹੂੰ
ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਹਿਲਾਂ ਸਾਡੇ ਪਿੰਡ 'ਚ ਆਏ ਹੈ, ਅਸੀਂ ਤਾਂ ਉਹਨਾਂ ਦਾ ਦੋਹੇ ਹੱਥੀਂ ਸਵਾਗਤ ਕੀਤਾ।
ਹੂੰ ਤੁਹਾਨੂੰ
ਤੇ ਅੱਜ ਵੀ ਅਸੀਂ ਸਵਾਗਤ ਕਰਨਾ ਸੀ, ਅਸੀਂ ਤਾਂ ਪੰਚਾਇਤ ਵੱਲੋਂ ਹਾਰ ਲੈ ਕੇ ਬੈਠੇ ਸੀਗੇ ਕਿ ਅਸੀਂ ਆਪਾਂ ਉਹਨਾਂ ਦੇ ਹਾਰ ਪਾਵਾਂਗੇ, MLA ਸਾਹਿਬ ਨੇ ਆਉਣਾ, ਪਰ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਹੈ, ਕਿਉਂ ਇਹ ਕੀਤਾ ਗਿਆ।
ਹੂੰ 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 ਇਹ ਤੁਸੀਂ ਮੈਂਬਰ ਹੋ ਜੀ, ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰਿਆ, ਨਾਮ ਲੁਕਾਉਣਾ ਲੁਕਾਉਣਾ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹਦਾ ਵੀ ਇਸੇ ਕਰਕੇ ਹੈ ਜੀ ਵੀ ਅਕਾਲੀ ਦਲ ਦਾ ਸਰ- ਸਰਪੰਚ ਹੈ ਜੀ, ਤਾਂ ਕਰਕੇ ਹੈ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਪੰਚਾਇਤ ਨੂੰ ਤੁਹਾਡੇ ਨੂੰ ਬੁਲਾਇਆ ਗਿਆ ਸੀਗਾ ਸਮਾਰੋਹ ਤੇ ਵੀ ਉਦਘਾਟਨ ਕਰਨ?
ਨਹੀਂ ਨਹੀਂ ਬੁਲਾਇਆ ਜੀ, ਬੁਲਾਇਆ ਨਹੀਂ ਜੀ।
ਅੱਛਾ, ਬੁਲਾਇਆ ਵੀ ਨਹੀਂ ਗਿਆ?
ਸਾਨੂੰ ਕੋਈ ਸੱਦਾ ਨਹੀਂ ਦਿੱਤਾ ਜੀ ਇਹਨਾਂ ਨੇ।
ਨਹੀਂ ਬੁਲਾਇਆ ਜੀ, ਠੀਕ ਹੈ।
ਇਹ ਸੱਦਾ
ਇਹ ਅਸੀਂ ਆਪ ਬਣਵਾਇਆ ਜੀ, ਆਪ ਇੱਟਾਂ ਫੜਾ ਫੜਾ ਜੀ ਆਪ ਬਣਵਾਇਆ।
ਹੂੰ
ਇਹ ਦੋ ਦਿਨ ਪਹਿਲਾਂ ਅਸੀਂ ਆਪ।
ਅਫਸਰਾਂ ਵੱਲੋਂ ਹੀ ਸਾਨੂੰ ਕਿਹਾ, ਅਫਸਰਾਂ ਵੱਲੋਂ ਕਿਹਾ ਗਿਆ ਸੀਗਾ ਜੀ ਸਾਨੂੰ ਇਹ ਨੀਂਹ ਪੱਥਰ ਬਣਵਾਉਣ ਲਈ, ਤੇ ਇਹ ਬਣਾਇਆ ਸਾਰਾ ਅਸੀਂ ਹੈ।
ਹੂੰ ਹੂੰ
ਸਾਡੀ ਡਿਊਟੀ ਲੱਗੀ ਸੀ, ਜੋ ਇਹਦੇ ਤੇ ਖਰਚਾ ਹੋਇਆ ਉਹ ਵੀ ਅਸੀਂ ਕੀਤਾ। ਸਾਡੇ ਨਾਲ ਇਹ ਆਪਣਾ ਜੇਈ ਸਾਹਿਬ ਤੇ ਜੋ ਸੜਕ ਦੇ ਠੇਕੇਦਾਰ, ਉਹਨਾਂ ਦਾ ਮੁਨਸ਼ੀ, ਇਹ ਸਾਡੇ ਸੰਪਰਕ 'ਚ ਸੀਗੇ ਜੀ।
ਹੂੰ ਵੈਸੇ ਜੇ ਆਪਾਂ ਪਿੰਡ ਦੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਨੂੰ ਕੋਈ ਤੁਹਾਨੂੰ ਉਹਦੇ ਵਿੱਚ ਵੀ ਕੋਈ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਤੁਹਾਡੀ ਪਾਰਟੀ ਹੋਰ ਆ, ਸਰਕਾਰ ਤੁਹਾਡੀ ਹੈ ਨਹੀਂ ਗੀ?
ਹਾਂਜੀ, ਉਹ ਤਾਂ ਫਿਰ ਜਦੋਂ ਹੁਣ ਸਰਕਾਰ ਦੇ ਉਲਟ ਜਿਹੜੀਆਂ ਪੰਚਾਇਤਾਂ ਹੈ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਹੀ ਹੈ ਜੀ, ਸਰਕਾਰਾਂ ਇੰਨਾ ਆਪਦਾ ਜ਼ੋਰ ਲਾਉਂਦੀਆਂ ਹੈ, ਖੱਜਲ ਖੁਆਰੀ ਹੁੰਦੀ ਹੈ ਜੀ ਬਹੁਤ।
ਹੂੰ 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 ਮਤਲਬ ਹੁੰਦਾ ਉਹ ਸਾਰਾ ਕੁਝ।
ਹਾਂਜੀ ਹਾਂਜੀ ਹਾਂ ਬਿਲਕੁਲ।
ਹੂੰ ਹੂੰ ਸਰਪੰਚੀ ਵੇਲੇ ਵੀ ਧੱਕਾ ਹੋਇਆ ਹੋਣਾ ਤੁਹਾਡੇ ਨਾਲ ਫਿਰ?
ਇਹ ਤਾਂ ਜੀ ਸਰਕਾਰਾਂ ਕਰਦੀਆਂ ਹੀ ਹੈ, ਬਹੁਤ ਜ਼ਿਆਦਾ ਸਾਡੇ ਕੰਮ ਰੋਕੇ ਗਏ।
ਹੂੰ
ਅਸੀਂ ਸਰਪੰਚੀ ਤੋਂ ਪਹਿਲਾਂ, ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਅਸੀਂ ਐਮਪੀ ਲੈਂਡ ਫੰਡਸ ਦੇ ਵਿੱਚੋਂ ਬੀਬਾ ਹਰਸਿਮਰਤ ਕੌਰ ਬਾਦਲ ਤੋਂ ਕੁਝ ਸਾਡੇ ਕੰਮ ਸੀ ਹੋਣ ਵਾਲੇ, ਉਹ ਲੈ ਕੇ ਆਏ ਸੀ ਜੀ ਫੰਡ। ਮੈਂ ਉਦੋਂ ਮੌਜੂਦਾ ਬਲਾਕ ਸੰਮਤੀ ਮੈਂਬਰ ਸੀਗਾ ਤੇ ਉਹ ਸਾਡਾ ਕੰਮ ਰੋਕਿਆ ਜੀ, ਸਾਨੂੰ ਇਲੈਕਸ਼ਨ ਤੋਂ ਪਹਿਲਾਂ ਬਣਾਉਣ ਦੀ ਉਹ ਪ੍ਰਵਾਨਗੀ ਨਹੀਂ ਦਿੱਤੀ।
ਜੀ। ਹੂੰ
ਸਾਡੇ ਕੋਲੇ ਫੰਡ ਸਾਰਾ ਆ ਚੁੱਕਿਆ ਸੀਗਾ, ਅਕਾਊਂਟ ਦੇ ਵਿੱਚ ਵਿਜ਼ੀਬਲ ਹੋ ਚੁੱਕਿਆ ਸੀਗਾ, ਪ੍ਰਬੰਧਕ ਲੱਗੇ ਹੋਏ ਸੀ, ਉਹ ਸਾਡਾ ਕੰਮ ਰੋਕਿਆ ਗਿਆ।
ਜੀ।
ਤੇ ਐਮਪੀ ਲੈਂਡ ਫੰਡ ਦਾ ਜੋ ਉਦਘਾਟਨ ਸੀ, ਜੋ ਉਹਦਾ ਟੱਕ ਲਾ ਕੇ ਨੀਂਹ ਪੱਥਰ ਰੱਖ ਕੇ ਗਏ, ਉਹ ਵੀ MLA ਸਾਹਿਬ ਰੱਖ ਕੇ ਗਏ ਹੈ।
ਠੀਕ ਹੈ।
ਹਾਲਾਂਕਿ ਫੰਡ ਉਹ ਐਮਪੀ ਲੈਂਡ ਦਾ ਸੀਗਾ, ਬੀਬਾ ਹਰਸਿਮਰਤ ਕੌਰ ਬਾਦਲ ਦਾ ਸੀ, ਪਰ ਉਹਦਾ ਕੰਮ ਚਲਾ ਕੇ ਗਏ MLA ਸਾਹਿਬ ਆ ਕੇ।
ਹੂੰ
ਪਰ ਅਸੀਂ ਉਸ ਚੀਜ਼ ਦਾ ਵੀ ਉਹਨਾਂ ਦੇ ਕੋਈ ਅਸੀਂ ਰੋਸ ਜ਼ਾਹਰ ਨਹੀਂ ਕੀਤਾ ਕਿ ਚਲੋ ਕੋਈ ਗੱਲ ਨਹੀਂ, ਜੇ ਕਰ ਗਏ ਤਾਂ ਫਿਰ ਕੀ ਗੱਲ ਹੈ।
ਹੂੰ ਹੂੰ
ਉਹ ਸਾਡਾ ਰੋਕਿਆ ਹੋਇਆ ਕੰਮ ਫਿਰ ਅਸੀਂ ਪੰਚਾਇਤ ਬਣਨ ਤੋਂ ਬਾਅਦ ਉਹ ਅਸੀਂ ਗਲੀਆਂ ਬਣਾਈਆਂ ਜੀ, ਕੋਈ ਦਸ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਸੀ, ਉਹ ਫਿਰ ਅਸੀਂ ਬਾਅਦ 'ਚ ਬਣਾਇਆ, ਉਦੋਂ ਪੂਰਾ ਜ਼ਬਰਦਸਤੀ ਸਾਡਾ ਕੰਮ ਰੋਕਿਆ ਗਿਆ।
ਹੂੰ ਹੂੰ ਜਿਹੜੀ ਇਹ ਸੜਕ ਬਣ ਰਹੀ ਹੈ, ਇਹ ਵਿਕਾਸ ਹੈ ਜਿਹੜਾ ਹੋ ਰਿਹਾ ਜਾਂ ਹੋਰ, ਉਹ ਪੰਚਾਇਤ ਰਾਹੀਂ ਹੋ ਰਿਹਾ ਕਿ ਸਰਕਾਰ ਕਰ ਰਹੀ ਸਿੱਧਾ?
ਨਹੀਂ, ਇਹ ਤਾਂ ਠੇਕੇਦਾਰੀ ਹੈ ਜੀ, ਜਿਹੜਾ ਕੋਈ ਕੰਮ ਹੋ ਰਿਹਾ ਜਿਵੇਂ ਹੁਣ ਕੋਈ ਗਰਾਊਂਡ ਵਾਸਤੇ ਸਾਡੇ ਦਸ ਬਾਰਾਂ ਲੱਖ ਰੁਪਈਆ ਆਇਆ ਪੰਚਾਇਤ ਦਾ, ਉਹਦੇ ਵਿੱਚ ਕੋਈ ਰੋਲ ਨਹੀਂ, ਇਹ ਤਾਂ ਠੇਕੇਦਾਰਾਂ ਨੂੰ ਟੈਂਡਰ ਦਿੱਤੇ ਜਾਂਦੇ ਆ ਸਿੱਧਾ ਹੀ, ਪੰਚਾਇਤ ਦਾ ਇਹਦੇ ਵਿੱਚ ਕੋਈ ਰੋਲ ਨਹੀਂ।
ਹੂੰ ਹੂੰ ਠੀਕ ਹੈ।
ਹਾਂਜੀ, ਇਹ ਸੜਕ ਹੈ, ਸੜਕ ਦੇ ਵਿੱਚ ਵੀ ਇਹਦਾ ਪੰਚਾਇਤ ਦਾ ਕੋਈ ਰੋਲ ਨਹੀਂ ਜੀ, ਠੇਕੇਦਾਰੀ ਕਰ ਰਹੇ ਆ।
ਹੂੰ ਹੂੰ
ਇਹ ਤਾਂ ਬਹੁਤੇ ਕੰਮਾਂ ਦੇ ਵਿੱਚੋਂ ਪੰਚਾਇਤ ਨੂੰ ਬਾਹਰ ਕਰਤਾ ਜੀ।
ਬਾਹਰ ਕਰ ਰਹੇ ਹੈ।
ਹਾਂਜੀ ਹਾਂ।
ਹੂੰ ਤੇ ਇਸ ਤੋਂ ਬਾਅਦ ਤੁਸੀਂ ਕੋਈ ਗੱਲਬਾਤ ਕੀਤੀ ਹੋਵੇ ਜਾਂ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਵੀ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਆਵਾਜ਼ ਚੱਕੀ ਤੁਸੀਂ ਉਦੋਂ ਜਾ ਕੇ ਕਿ ਭਾਈ ਅਸੀਂ ਤਾਂ ਸਰਪੰਚ ਆ, ਪਿੰਡ ਦੀ ਪੰਚਾਇਤ ਸਾਰੀ ਨਾਲ ਆ, ਫਿਰ ਕੀ ਕਾਰਨ?
ਨਹੀਂ, ਉਸ ਤੋਂ ਬਾਅਦ ਤਾਂ ਫਿਰ ਹਜੇ ਗੱਲ ਹੀ ਕੱਲ੍ਹ ਦੀ ਹੈਗੀ ਜੀ, ਪਰਸੋਂ ਦੀ।
ਹੂੰ
ਉਸ ਤੋਂ ਬਾਅਦ ਤਾਂ ਬਸ ਜਿਵੇਂ ਹੁਣ ਤੁਸੀਂ ਸਾਡੇ ਨਾਲ ਸੰਪਰਕ ਕੀਤਾ, ਤੁਸੀਂ ਆਏ ਹੋ, ਅਤੇ ਅਸੀਂ ਇੱਕ ਦੋ ਹੋਰ ਪੱਤਰਕਾਰ ਭਾਈਚਾਰੇ ਦੇ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ, ਅਸੀਂ ਉਹਨਾਂ ਨਾਲ ਹੀ ਗੱਲਬਾਤ ਕੀਤੀ ਹੈ ਜੀ।
ਜੀ।
ਹੋਰ ਉਸ ਤੋਂ ਬਾਅਦ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ।
ਹੂੰ ਜਿਹੜੇ ਜਿਹੜੇ ਕੰਮ ਤੁਸੀਂ ਪਹਿਲਾਂ ਦੱਸਿਆ ਕਿ ਪਹਿਲਾਂ ਵੀ ਸਾਨੂੰ ਦਿੱਕਤਾਂ ਆਉਂਦੀਆਂ, ਉਹਦੇ ਬਾਬਤ ਕਦੇ ਗੱਲਬਾਤ ਕੀਤੀ ਹੋਵੇ ਜਾ ਕੇ?
ਉਹਦੇ ਬਾਬਤ ਤਾਂ ਜੀ ਅਸੀਂ ਸਾਡੀ ਜਿਹੜੀ ਪੰਚਾਇਤ ਯੂਨੀਅਨ ਹੈ ਜਾਂ ਕੋਈ ਸਾਡਾ ਜਿਹੜਾ ਸਰਪੰਚ ਭਾਈਚਾਰਾ ਉੱਥੇ ਹੀ ਉਹ ਕੀਤਾ।
ਹੂੰ
ਅਤੇ ਇੱਕ ਵਾਰੀ ਅਸੀਂ MLA ਸਾਹਿਬ ਨੂੰ ਮਿਲੇ ਸੀਗੇ ਜੀ, ਉਹਨਾਂ ਨੂੰ ਕੋਈ ਮੰਗ ਪੱਤਰ ਦਿੱਤੇ ਸੀ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਸੀ ਕਿ ਥੋੜ੍ਹਾ ਜਿਹਾ ਕੰਮ ਫਾਸਟ ਕਰੋ ਜੀ, ਤੇ ਕੰਮ ਥੋੜ੍ਹਾ ਬਹੁਤ ਸਲੋ ਹੁੰਦੇ ਆ, ਸਾਨੂੰ ਖੱਜਲ ਖੁਆਰੀ ਹੁੰਦੀ ਆ। ਉਦੋਂ MLA ਸਾਹਿਬ ਨੇ ਕਿਹਾ ਸੀ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਧਿਆਨ ਰੱਖਾਂਗੇ ਤੇ ਆਪਾਂ ਮੀਟਿੰਗ ਵੀ ਕਰਾਂਗੇ ਇੱਥੇ ਬੀਡੀਪੀਓ ਦਫ਼ਤਰ ਦੇ ਵਿੱਚ, ਤੁਹਾਨੂੰ ਕੋਈ ਦਿੱਕਤ ਨਹੀਂ ਆਊ। ਪਰ ਨਹੀਂ, ਕਿਸੇ ਕਿਸਮ ਦਾ ਕੋਈ ਸੁਧਾਰ ਨਹੀਂ ਜੀ।
ਹੂੰ ਤੁਹਾਨੂੰ ਹੁਣ ਪ੍ਰਸ਼ਾਸਨ ਤੇ ਸਰਕਾਰ ਸੁਣ ਰਹੀ ਹੈ, ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਕੁਝ ਕਹਿਣਾ ਚਾਹੁੰਦੇ ਹੋ ਉਹਨੂੰ?
ਹਾਂਜੀ, ਸੁਨੇਹਾ ਤਾਂ ਕੋਈ ਨਹੀਂ ਦੇਣਾ ਚਾਹੁੰਦੇ ਅਸੀਂ ਤਾਂ ਪ੍ਰਸ਼ਾਸਨ ਨੂੰ, ਅਸਲ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦੀ ਗੱਲ ਹੀ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਵਾਅਦੇ ਕੀਤੇ ਸੀ।
ਹੂੰ
ਜਦੋਂ ਪੰਚਾਇਤਾਂ ਦੀ ਚੋਣ ਹੋਈ ਸੀ, ਜਦੋਂ ਸਹੁੰ ਚੁੱਕ ਸਮਾਗਮ ਸੀਗਾ, ਉੱਥੇ ਮੁੱਖ ਮੰਤਰੀ ਨੇ ਕਿਹਾ ਸੀਗਾ ਕਿ ਸਰਪੰਚ ਬਹੁਤ ਇੱਕ ਪੰਚਾਇਤੀ ਰਾਜ ਬਹੁਤ ਅਹਿਮ ਕੜੀ ਹੈ, ਲੋਕਤੰਤਰ ਦੀ ਮੁੱਢਲੀ ਇਕਾਈ ਹੈ, ਸਰਪੰਚ ਕਿਸੇ ਵੀ ਪਾਰਟੀ ਦਾ ਹੋਵੇ ਉਹਨੂੰ ਸਰਪੰਚ ਮੰਨਿਆ ਜਾਊਗਾ ਤੇ ਉਹਦੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ।
ਜੀ ਹੂੰ ਹੂੰ ਜੀ
ਬਸ ਇਹੀ ਉਹਨਾਂ ਦੇ ਧਿਆਨ 'ਚ ਲਿਆਉਂਦੇ ਆ ਕਿ ਤੁਸੀਂ ਆਪਦਾ ਇਹ ਗੱਲ ਤੇ ਕਾਇਮ ਰਹੋ, ਜਿੱਥੇ ਕਿਤੇ ਹੋਰਾਂ ਪਾਰਟੀਆਂ ਦੇ ਸਰਪੰਚ ਬਣੇ ਆ ਤਾਂ ਉਹਨਾਂ ਨਾਲ ਵੀ ਤੁਸੀਂ ਫਿਰ ਸਹਿਣਸ਼ੀਲਤਾ ਦੀ ਨੀਤੀ ਰੱਖੋ। ਕਿ
ਲੱਗਦਾ ਉਹ ਆਪਣੀ ਗੱਲ ਤੇ ਖੜੇ ਨੇ ਉਸੇ ਤੇ?
ਨਹੀਂ, ਅਜੇ ਤਾਂ ਨਹੀਂ ਖੜੇ, ਜੇ ਕਿਤੇ ਖੜੇ ਹੋਣ। ਪਰ ਇੱਕ ਗੱਲ ਹੈ ਵੀ ਦੇਖੋ, ਇਹ ਨਾਮ ਤਾਂ ਪਿੱਛੋਂ ਲਿਖ ਕੇ ਆਏ ਆ, ਪਤਾ ਨਹੀਂ ਕਿੱਥੋਂ ਆਏ ਨੇ, ਇੱਥੇ ਆ ਕੇ ਕਿਹਨੇ ਟੱਕਤੇ ਇਹ, ਜਾਂ ਉੱਪਰ ਮਿਨਿਸਟਰੀ ਦੇ ਵਿੱਚ ਮੁੱਖ ਮੰਤਰੀ ਲੈਵਲ ਤੱਕ ਸਰਕਾਰ ਨਾਲ ਤਾਲਮੇਲ ਨਹੀਂ ਹਲਕੇ ਦੇ ਵਿਧਾਇਕ ਸਾਹਿਬ ਦਾ, ਜਾਂ ਇਹਨਾਂ ਨੇ ਕੀ ਸੋਚ ਕੇ ਕੀਤੇ ਆ, ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ।
ਹੂੰ ਹੂੰ
ਨਾਮ ਸਰਪੰਚ ਦੇ ਲਿਖੇ ਹੋਏ ਆ, ਜੇ ਕਿਤੇ ਨਾਂ ਲਿਖਣੇ ਹੁੰਦੇ ਤਾਂ ਉਹ ਸਰਪੰਚ ਦੇ ਨਾਮ ਲਿਖਦੇ ਹੀ ਨਾ, ਢੱਕਣ ਦੀ ਕੀ ਲੋੜ ਸੀ?
ਜੀ ਹੂੰ
ਸਾਨੂੰ ਰੋਸ ਤਾਂ ਇਸ ਗੱਲ ਦਾ ਵੀ ਨਾਮ ਲਿਖਿਆ ਹੋਣ ਦੇ ਬਾਵਜੂਦ ਵੀ ਇਹਨੂੰ ਢੱਕਿਆ ਗਿਆ।
ਹੂੰ
ਕਿਸੇ ਦੀ ਪਛਾਣ ਨੂੰ ਛੁਪਾਉਣਾ, ਕਿਸੇ ਦੇ ਹੱਕ ਨੂੰ ਮਾਰਨਾ, ਇਹ ਤਾਂ ਹਿਊਮਨ ਰਾਈਟਸ ਦੀ ਉਲੰਘਣਾ ਹੈ ਜੀ।
ਬਿਲਕੁਲ
ਇਸ ਚੀਜ਼ ਦਾ ਹਰ ਇੱਕ ਬੰਦੇ ਨੂੰ ਰੋਸ ਹੁੰਦਾ ਕਿ ਸਾਡੀ ਪਛਾਣ, ਸਾਡੇ ਅਹੁਦੇ ਸਾਨੂੰ ਛੁਪਾਇਆ ਜਾ ਰਿਹਾ ਹੈ, ਧੱਕਾ ਹੋ ਰਿਹਾ ਸਾਡੇ ਨਾਲ।
ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੀ ਤਾਂ ਗੱਲਬਾਤ ਕੀਤੀ ਤਮਾਮ ਲੋਕਾਂ ਦੇ ਨਾਲ, ਪੰਚਾਇਤ ਨਾਲ, ਤਾਂ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ ਕਿ ਜਿਹੜੀ ਟੇਪ ਆ ਹਾਲੇ ਵੀ ਇੱਥੇ ਸਾਈਡਾਂ ਦੇ ਉੱਤੇ ਮੌਜੂਦ ਆ, ਤੁਹਾਨੂੰ ਉਤਾਰ ਕੇ ਵੀ ਦਿਖਾ ਦਿੰਨੇ ਆ।
ਬਹੁਤ ਧੰਨਵਾਦ ਜੀ।
ਤਾਂ ਇੱਕ ਤਰੀਕੇ ਨਾਲ ਸਰਪੰਚ ਦੀ ਜਿਹੜੀ ਪਛਾਣ ਹੈ ਉਸ ਨੂੰ ਲੁਕੋਇਆ ਗਿਆ, ਇਸ ਤਰੀਕੇ ਨਾਲ ਇਹਨੂੰ ਢਕਿਆ ਗਿਆ ਸੀ। ਤੁਹਾਡੇ ਕੋਲੇ ਤਸਵੀਰ ਹੋਊਗੀ ਬਾਈ ਹਨਾ ਪਹਿਲਾਂ ਦੀ ਵੀ?
ਹਾਂਜੀ, ਹੈਗੀ ਹੈ ਜੀ।
ਹਾਂ, ਤਾਂ ਉਹ ਤਸਵੀਰ ਵੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਰਪੰਚ ਦੇ ਨਾਮ ਦੇ ਉੱਪਰ ਕਾਲੀ ਟੇਪ ਲਗਾ ਲਗਾ ਕੇ ਲੁਕੋਇਆ ਗਿਆ ਸੀਗਾ। ਤਾਂ ਇਹ ਇੱਕ ਪਿੰਡ ਦੇ ਵਿੱਚ ਹੋਰ ਘਟਨਾ ਕਹਿੰਦੇ ਇਸੇ ਤਰੀਕੇ ਨਾਲ ਹੈ ਕਿ ਉਹ ਵੀ ਸਰਪੰਚ ਨੇ ਜੋ ਅਕਾਲੀ ਦਲ ਨਾਲ ਸੰਬੰਧ ਰੱਖਦੇ ਨੇ, ਤਾਂ ਉਹਨਾਂ ਦਾ ਨਾਮ ਵੀ ਢਕਿਆ ਗਿਆ। ਤਾਂ ਜੋ ਮੁੱਖ ਮੰਤਰੀ ਕਹਿੰਦੇ ਹੁੰਦੇ ਸੀ ਕਿ ਭਾਈ ਸਰਪੰਚ ਜੋ ਵੀ ਪਾਰਟੀ ਦਾ ਹੋਵੇ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ, ਤਾਂ ਉਹ ਵਿਤਕਰਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਤਾਂ ਉਹ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਸੀਗਾ ਕਿ ਜ਼ਮੀਨੀ ਪੱਧਰ ਉੱਤੇ ਚੱਲ ਕੀ ਰਿਹਾ।